ਪੰਜਾਬ શ્રી ਗੌਰਵ ਯਾਦ ਆਪੀਐਸ ਮਾਨਯੋਗ ਐਸਐਸਪੀ શ્રી ਗੌਰਵ ਤੂਰਾ ਜੀ ਆਈਪੀਐਸ ਐਸਐਸਪੀ ਤਰੰਤਾਨ ਇਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਆ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਉਹ ਲਗਾਤਾਰ ਜਾਰੀ ਹੈ ਅੱਜ ਸਬਡਿਵੀਜ਼ਨ ਭਿੱਖੀ ਪਿੰਡ ਦੇ ਥਾਣਾ ਖਾਲੜਾ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਪੀਲੇ ਰੰਗ ਦਾ ਪੈਕੇਟ ਅਜੀਤ ਸਿੰਘ ਸਾਨੂੰ ਮੇਜਾ ਸਿੰਘ ਜਿਹੜੇ ਡਲਦੇ ਰਹਿਣ ਵਾਲੇ ਉਹਨਾਂ ਦੇ ਖੇਤਾਂ ਦੇ ਵਿੱਚ ਪਿਆ ਇਸ ਦੀ ਤੁਰੰਤ ਇਨਫੋਰਮੇਸ਼ਨ ਜਿਹੜੀ ਆ ਬੀਐਸਐਫ ਨੂੰ ਦਿੱਤੀ ਗਈ ਤੇ ਦੋਵਾਂ ਏਜੰਸੀਆਂ ਵੱਲੋਂ ਜਿੱਦਾਂ ਅਸੀਂ ਹਮੇਸ਼ਾ ਹੀ ਕਰਦੇ ਆ ਰਲ ਕੇ ਇਹਦਾ ਸਰਚ ਆਪਰੇਸ਼ਨ ਕੀਤਾ ਗਿਆ ਤੇ ਇੱਕ ਪੀਲੇ ਰੰਗ ਦਾ ਪੈਕੇਜ ਜਿਹੜਾ ਇਹਦੇ ਚੋਂ ਰਿਕਵਰ ਹੋਇਆ ਜਿਹਨੂੰ ਕੁੰਡੀ ਲੱਗੀ ਹੋਈ ਸੀ ਜਿਸ ਤੋਂ ਭਾਵ ਆ ਕਿ ਡਰੋਨ ਰਾਹੀਂ ਇੱਥੇ ਆਇਆ ਹੋ। ਸੋ ਜਦੋਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ 506 ਗ੍ਰਾਮ ਜਿਹੜੀ ਆ ਹੈਰੋਨ ਜਿਹੜੀ ਆ ਰਿਕਵਰ ਹੋਈ ਆ। ਸੋ ਇਸ ਸਬੰਧੀ ਥਾਣਾ ਖਾਲੜਾ ਵਿਖੇ ਐਫਆਈਆਰ ਨੰਬਰ 129 ਜਿਹੜੀ ਅੰਡਰ ਸੈਕਸ਼ਨ 21ਸੀ ਐਂਡ ਡੀਪੀਐਸਰ 10 11 12 एयरक्राफ्ट एक्ट ਜਿਹੜੀ ਉਹ ਦਰਜ ਰਜਿਸਟਰ ਕਰਦੀ ਹੈ ਸੋ ਇਹਦੀ ਜਿਹੜੀ ਤਫਤੀਸ਼ جاری ਆ ਤੇ ਜਿਹੜੀ ਸਰਚ ਆਪਰੇਸ਼ਨ ਉਹ ਅਜੇ ਵੀ جاری ਹੈ ਵੀ ਕੋਈ ਡਰੋਨ ਜਾਂ ਇਦਾਂ ਦੀ ਕੋਈ ਹੋਰ ਕਵਰੀ ਇਸ ਸੰਬੰਧੀ ਬਰਾਮਦ ਹੋ ਸਕੇ ਸੋ ਇਹਦੀ ਜਿਹੜੀ ਮੌਕੇ ਤੇ ਟੈਕਨੀਕਲ ਅਨਲਿਸਿਸ ਹੈ ਜਿਹੜੀ ਅਸੀਂ ਹਮੇਸ਼ਾ ਹੀ ਕਰਦੇ ਹਾਂ ਜਿਸ ਆਧਾਰ ਤੇ ਅਸੀਂ ਕਾਫੀ ਵਿਅਕਤੀਆਂ ਨੂੰ ਇਹ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਇਨਵੋਲ ਹਨ ਉਹਨਾਂ ਨੂੰ ਫੜ ਕੇ ਵਕਫ ਵਕਫ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ ਇਵਨ ਉਹਨਾਂ ਦੀਆਂ ਜਿਹੜੀਆਂ ਇਸ ਗੈਰ ਕਾਨੂੰਨੀ ਗਤੀਵਿਧੀਆਂ ਰਾਹੀਂ ਬਣਾਈ ਗਈ ਜਾਇਦਾਦ ਉਹਨਾਂ ਨੂੰ ਵੀ ਜ਼ਬਤ ਕਰਵਾ ਚੁੱਕੇ ਹਾਂ ਸੋ ਇਸ ਮੁਕਤਮਾ ਦੇ ਵਿੱਚ ਵੀ ਜਿਹੜੀ ਸੈਂਟਿਫਿਕ ਇਨਵੈਸਟੀਗੇਸ਼ਨ ਜਾਰੀ ਹੈ ਸੋ ਜਲਦੀ ਅਸੀਂ ਜਿਹੜੇ ਦੋਸ਼ੀਆਂ ਤੱਕ ਪਹੁੰਚ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਉਹਨਾਂ ਨੂੰ ਸੁਲਾਖਾਂ ਪਿੱਛੇ ਭੇਜਾਂਗੇ ਸੋ ਮੈਂ ਇੱਥੇ ਜਿਹੜੇ ਡਾਲਵਾਸੀ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਜਿਹੜੀ ਆ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੇ ਰਿਕਵਰੀ ਹੋ ਪਾਈ ਹੈ ਤੇ ਜਿੱਦਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਨਾਮਾਂ ਦਾ ਸਿਲਸਿਲਾ جاری ਹੈ ਇਹਨਾਂ ਨੂੰ ਵੀ ਬਾਜਮੇ ਇਨਾਮ ਜਿਹੜਾ ਉਹ ਦਵਾਇਆ ਜਾਊਗਾ ਤੇ ਮੈਂ ਤੜ ਨਾ ਕਰਦਾ ਜਿਹੜੇ ਚੰਨਿਕ ਬੰਦੇ ਨੇ ਡੱਲ ਪਿੰਡ ਤੋਂ ਹੀ ਅਹੀਂ ਕਾਫੀ ਵਿਅਕਤੀ ਫੜ ਕੇ ਜਿਹੜੇ ਆਪਕੋ ਆਪ ਜ਼ਿਲ੍ਹਾ ਚ ਭੇਜੇ ਨੇ ਉਹ ਜਿਹੜੇ ਇਹਨੇ ਵਿਅਕਤੀ ਇਸ ਗਤੀਵਿਧੀਆਂ ਤੇ ਸ਼ਾਮਲ ਹੋਇਆ ਇਸ ਕੰਮ ਤੋਂ ਬਾਅਦ ਆ ਜਾ ਨਹੀ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਸਲਾਖਾਂ ਪਿੱਛੇ ਨਾ ਭੇਜਿਆ ਗਿਆ